ਕੇਂਦਰ ਸਰਕਾਰ ਵੱਲੋਂ ਟਰਾਂਸਪੋਰਟਰਾਂ ਲਈ ਲਿਆਂਦੇ ਗਏ ਕਾਨੂੰਨ ਦੇ ਵਿਰੋਧ 'ਚ ਅੱਜ ਹੁਸ਼ਿਆਰਪੁਰ 'ਚ ਵੱਡੀ ਗਿਣਤੀ 'ਚ ਇਕੱਤਰ ਹੋਏ ਟਰਾਂਸਪੋਰਟਰਾਂ ਵੱਲੋਂ ਭਾਜਪਾ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਹੋਇਆਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਮੀਡੀਆ ਨਾਲ ਗੱਲਬਾਤ ਦੌਰਾਨ ਟਰਾਂਸਪੋਰਟਰਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਬਿਨਾਂ ਕਿਸੇ ਨਾਲ ਸਲਾਹ ਮਸ਼ਵਰਾ ਕੀਤਿਆਂ ਇਹ ਕਾਨੂੰਨ ਬਣਾ ਦਿੱਤਾ ਹੈ, ਜੋ ਕਿ ਡਰਾਈਵਰਾਂ ਦੇ ਨਾਲ ਸਿੱਧੇ ਤੌਰ ਤੇ ਧੱਕਾ ਹੈ। ਉਹਨਾਂ ਕਿਹਾ ਕਿ ਹਾਦਸਾ ਹੋਣ ਤੇ ਟਰੱਕ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਦਾ ਜੁਰਮਾਨਾ ਕਰਨਾ ਕਿੱਥੋਂ ਦਾ ਇਨਸਾਫ ਹੈ? ਤੇ ਰਹੀ ਗੱਲ ਡਰਾਈਵਰ ਦੇ ਮੌਕੇ ਤੋਂ ਭੱਜਣ ਦੀ, ਤਾਂ ਉਹ ਡਰਾਈਵਰ ਦੀ ਮਜਬੂਰੀ ਹੁੰਦੀ ਹੈ, ਕਿਉਂਕਿ ਮੌਕੇ ਤੇ ਮੌਜੂਦ ਭੀੜ ਵੱਲੋਂ ਡਰਾਈਵਰਾਂ ਨੂੰ ਕਈ ਵਾਰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਟਰਾਂਸਪੋਰਟਰਾਂ ਨੇ ਕਿਹਾ ਕਿ ਕਾਨੂੰਨ ਦੇ ਆਉਂਦੇ ਸਾਰ ਹੀ ਕਈ ਡਰਾਈਵਰ ਕੰਮ ਛੱਡ ਕੇ ਇਸ ਕਾਰਨ ਚਲੇ ਗਏ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਤਨਖਾਹਾਂ ਮਹਿਜ਼ ਦਸ ਦਸ ਹਜ਼ਾਰ ਰੁਪਏ ਹੈ ਤੇ ਉਹ ਲੱਖਾਂ ਦਾ ਜੁਰਮਾਨਾ ਕਿਵੇਂ ਭਰਨਗੇ, ਕਿਉਂਕਿ ਬਹੁਤੇ ਹਾਦਸੇ ਲੋਕਾਂ ਦੀ ਬੇਸਮਝੀ ਨਾਲ ਹੀ ਹੁੰਦੇ ਨੇ, ਜਦਕਿ ਡਰਾਈਵਰ ਤਾਂ ਆਪਣੇ ਰਾਹ ਤੇ ਸਹੀ ਸਲਾਮਤ ਤੁਰੇ ਹੁੰਦੇ ਨੇ। ਹੋਰ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਦੇਖੋ ਜੀ, ਕੁਝ ਦਿਨ ਪਹਿਲਾਂ ਬੀਜੇਪੀ ਸਰਕਾਰ ਵੱਲੋਂ ਹਰੇਕ ਡਰਾਈਵਰ, ਜਿਹਦੇ ਵਿੱਚ ਪ੍ਰਾਈਵੇਟ, ਕਮਰਸ਼ੀਅਲ ਹਰੇਕ ਤਰ੍ਹਾਂ ਦੀ ਗੱਡੀ ਆ, ਉਹਨਾਂ ਡਰਾਈਵਰਾਂ ਦੇ ਲਈ ਇੱਕ ਕਾਨੂੰਨ ਕੱਢਿਆ ਗਿਆ ਵੀ ਜੇਕਰ ਰੋਡ ਦੇ ਉੱਤੇ ਕਿਸੇ ਕੋਲ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਦੇ ਵਿੱਚ ਆ ਕੇ ਕੋਈ ਵੱਜ ਜਾਂਦਾ ਤੇ ਡਰਾਈਵਰ ਉੱਥੋਂ ਦੌੜ ਜਾਂਦਾ ਹੈਗਾ ਜਾਂ ਗੱਡੀ ਆਪਣੀ ਲੈ ਕੇ ਉੱਥੋਂ ਨਿਕਲ ਜਾਂਦਾ ਆ, ਉਹਨੂੰ ਡਾਇਰੈਕਟ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ ਹੋਊਗਾ। ਸਰਕਾਰ ਨੇ ਇਹ ਗੱਲ ਨਹੀਂ ਸੋਚੀ ਵੀ ਡਰਾਈਵਰ ਦੌੜਦਾ ਕਿਉਂ ਆ, ਕਿਉਂਕਿ ਉਹਨਾਂ ਕੋਲ ਜਿਹੜੇ ਸਲਾਹਕਾਰ ਆ ਨਾ, ਉਹ ਹੈਗੇ ਆ ਖਿਆਲੀ। ਖਿਆਲ ਆਇਆ ਰਾਤ ਨੂੰ, ਸਾਡੇ ਦਿਮਾਗ 'ਚ ਆਇਆ ਆਹ ਕਰ ਦੋ, ਸਵੇਰੇ ਹੋ ਗਿਆ। ਰਾਤ ਨੂੰ ਅਸੀਂ ਸੋਚਿਆ, ਸਵੇਰੇ ਹੀ ਕਰ ਦਿੱਤਾ, ਹੋ ਗਿਆ। ਉਹਨਾਂ ਨੇ ਇਹ ਚੀਜ਼ ਨਹੀਂ ਸੋਚੀ ਵੀ ਡਰਾਈਵਰ ਨੂੰ ਦੌੜਨ ਦੀ ਨੌਬਤ ਆਉਂਦੀ ਤੇ ਆਉਂਦੀ ਕਿਉਂ ਆ, ਡਰਾਈਵਰ ਕਿਉਂ ਉਸ ਪਲੇਸ ਤੋਂ ਦੌੜਦਾ। ਉਹ ਹੁਣ ਮੈਂ ਤੁਹਾਨੂੰ ਦੱਸਦਾ ਕਿਉਂ ਦੌੜਦਾ। ਪੂਰੇ ਦੇਸ਼ ਦੇ ਵਿੱਚ ਤੁਹਾਨੂੰ ਹਰ ਹਫਤੇ ਇੱਕ ਇਦਾਂ ਦੀ ਨਿਊਜ਼ ਮਿਲਦੀ ਹੋਊਗੀ, ਐਕਸੀਡੈਂਟ ਹੋਇਆ, ਭੀੜ ਨੇ ਡਰਾਈਵਰ ਨੂੰ ਕੁੱਟਿਆ, ਡਰਾਈਵਰ ਦੀ ਮੌਤ ਹੋ ਗਈ, ਡਰਾਈਵਰ ਦੀ ਲੱਤ ਟੁੱਟ ਗਈ, ਡਰਾਈਵਰ ਦਾ ਸਿਰ ਪਾਟ ਗਿਆ, ਡਰਾਈਵਰ ਦੀ ਬਾਂਹ ਟੁੱਟ ਗਈ। ਕਿਉਂਕਿ ਡਰਾਈਵਰ ਨਾਲ ਦੌੜਨਾ ਉਹਦੀ ਮਜਬੂਰੀ ਇਸ ਲਈ ਬਣ ਜਾਂਦੀ ਆ ਕਿ ਪਬਲਿਕ ਉਹਨੂੰ ਕੁੱਟਣ ਪੈ ਜਾਂਦੀ ਵੀ ਤੂੰ ਇਸ ਬੰਦੇ ਨੂੰ ਮਾਰਿਆ। ਵੀ ਭਾਈ ਡਰਾਈਵਰ ਨੇ ਤਾਂ ਮਾਰਿਆ ਤਾਂ ਵੀ ਜੇਕਰ ਡਰਾਈਵਰ ਨੂੰ ਕੁਝ ਪਤਾ ਹੀ ਨਹੀਂ, ਉਹਨੂੰ ਗੱਡੀ ਨਹੀਂ ਆਉਂਦੀ, ਉਹ ਰੋਡ ਦੇ ਉੱਤੇ ਘੁਮਾਉਂਦਾ ਲੈ ਜਾ ਰਿਹਾ, ਜਿਹੜਾ ਆਪਣੀ ਲਾਈਨ ਦੇ ਵਿੱਚ ਤੁਰਿਆ, ਕਾਰ ਵਾਲਾ ਸਾਈਡ ਤੋਂ ਆ ਕੇ ਵੱਜ ਗਿਆ ਜਾਂ ਮੋਟਰਸਾਈਕਲ ਵਾਲਾ ਪਿੰਡੋਂ ਚੜ੍ਹਿਆ ਹਾਈਵੇ ਤੇ ਸਿੱਧਾ ਥੱਲੇ ਆ ਗਿਆ, ਉਹ 'ਚ ਟਰੱਕ ਵਾਲੇ ਦਾ ਕੀ ਕਸੂਰ ਆ? ਉਹ ਦੌੜਦਾ ਤਾਂ ਆ ਵੀ ਜਿਨ੍ਹਾਂ ਨੇ ਆਉਣਾ ਉਹਨਾਂ ਨੇ ਕਹਿਣਾ ਇਹ ਵੱਡੀ ਗੱਡੀ ਵਾਲੇ ਨੇ ਮਾਰਿਆ, ਕਿਉਂਕਿ ਸਾਡੇ ਲੋਕਾਂ ਨੂੰ ਇੱਕ ਬਹੁਤ ਤਕੜੀ ਬਿਮਾਰੀ ਆ, ਜਦੋਂ ਇੱਕ ਬੰਦਾ ਕਹਿੰਦਾ ਨਾ ਟਰੱਕ ਦੀ ਗਲਤੀ ਆ, ਉਹ ਜਿਹੜੇ ਪਿੱਛੇ ਆਉਣਗੇ ਉਹਦੇ ਹੀ ਖਿਲਾਫ ਹੋ ਜਾਣਗੇ ਵੀ ਲਓ ਅੱਜ ਅਸੀਂ ਵੀ ਹੱਥ ਸਾਫ਼ ਕਰ ਲਈਏ। ਦੌੜਦਾ ਡਰਾਈਵਰ ਤਾਂ ਆ, ਨਾ ਕਿ ਉਹ ਦੌੜਦਾ ਵੀ ਭਾਈ ਮੈਂ ਇਹਦੇ ਤੋਂ ਬਚ ਜਾਵਾਂ ਜਾਂ ਕਿੱਦਾਂ, ਕਿਉਂਕਿ ਬਚ ਤਾਂ ਅਸੀਂ ਸਕਦੇ ਹੀ ਨਹੀਂ ਹੈਗੇ। ਜਿਹੜੀ ਨੰਬਰ ਹਰੇਕ ਬੰਦਾ ਨੋਟ ਕਰ ਲੈਂਦਾ ਹੈਗਾ ਆ, ਹਰੇਕ ਬੰਦਾ, ਹਰੇਕ ਗੱਡੀ ਫੜ ਹੋ ਜਾਂਦੀ ਆ ਜਦੋਂ ਐਕਸੀਡੈਂਟ ਹੁੰਦਾ, ਪਰ ਇਹ ਪਬਲਿਕ ਦੇ ਸਤਾਏ ਹੋਏ ਲੋਕ ਪਬਲਿਕ ਤੋਂ ਦੁਖੀ ਹੋ ਕੇ ਡਰਾਈਵਰ ਦੌੜਦੇ ਹੈਗੇ ਆ। ਸਰਕਾਰ ਨੇ ਐਡਾ ਗਲਤ ਕਾਨੂੰਨ ਕੱਢਿਆ, ਸਰਕਾਰ ਨੇ ਇਹ ਚੀਜ਼ ਨਹੀਂ ਸੋਚੀ ਇਸ ਕਾਨੂੰਨ ਤੋਂ ਬਾਅਦ ਇੰਡੀਆ ਦੇ ਵਿੱਚ ਤੁਹਾਨੂੰ ਡਰਾਈਵਰ ਨਹੀਂ ਮਿਲੇਗਾ ਡਰਾਈਵ ਕਰਨ ਨੂੰ, ਜਿਵੇਂ ਕਿ ਨਹੀਂ ਮਿਲ ਰਿਹਾ।
ਤੁਸੀਂ ਪੰਪਾਂ ਦੀਆਂ ਹਾਲਤਾਂ ਦੇਖ ਰਹੇ ਹੋ, ਉਹ ਸਾਰੀਆਂ ਸਾਡੇ ਹੀ ਇਸ ਸਿਸਟਮ ਨਾਲ ਜੁੜੀਆਂ ਹੋਈਆਂ। ਸਾਡੇ ਟੈਂਕਰਾਂ ਵਾਲੇ ਡਰਾਈਵਰ ਆਪਣੇ ਘਰਾਂ ਨੂੰ ਚਲ ਗਏ, ਉਹ ਕਹਿੰਦੇ ਭਾਈ ਪੰਦਰਾਂ ਹਜ਼ਾਰ ਤਨਖਾਹ ਲੈਂਦੇ ਆ, ਆਪਾਂ ਨਹੀਂ ਜੇ ਲੈਣੀ, ਨਾ ਦਸ ਸਾਲ ਸਾਡੇ ਤੋਂ ਸਜ਼ਾ ਭੁਗਤ ਹੋਣੀ ਆ, ਨਾ ਸੱਤ ਲੱਖ ਜੁਰਮਾਨਾ ਦੇ ਹੋਣਾ, ਕਿਉਂਕਿ ਡਰ ਹਮੇਸ਼ਾ ਬੰਦੇ ਨੂੰ ਜਿਹੜਾ ਆ ਉਹ ਪਿੱਛੇ ਨੂੰ ਕਰਦਾ। ਇਹ ਇਹਨਾਂ ਦੇ ਇੰਨਾ ਡਰ ਪਾ ਦਿੱਤਾ ਵੀ ਜਿਹੜੇ ਚੱਲ ਵੀ ਰਹੇ ਉਹ ਵੀ ਬਹੁਤ ਡਰ 'ਚ ਚੱਲਣ ਡਏ ਆ ਵੀ ਕਿਤੇ ਸਾਡੇ ਕੋਲ ਕੋਈ ਹਿੱਟ ਨਾ ਹੋ ਜਾਏ ਤਾਂ ਸਾਡੇ 'ਤੇ ਕਾਨੂੰਨ ਲਾਗੂ ਹੋ ਜੂ।
ਜੇਕਰ ਗੱਲ ਕਰੀਏ ਤਾਂ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਆ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕੀ ਸਰਕਾਰ ਹੁਣ ਤੱਕ ਇਸ ਤੇ ਗੌਰ ਕਰ ਰਹੀ ਹੈ ਜਾਂ ਨਹੀਂ?
ਨਹੀਂ ਜੀ, ਹਾਲੇ ਕਿ ਆਪਾਂ ਇੱਕ ਚੀਜ਼ ਪਹਿਲੇ ਕਲੀਅਰ ਕੀਤੀ ਸੀ ਵੀ ਅਸੀਂ ਸਰਕਾਰ ਖਿਲਾਫ ਨਹੀਂ ਚੱਲ ਰਹੇ, ਅਸੀਂ ਕਾਨੂੰਨ ਖਿਲਾਫ ਚੱਲ ਰਹੇ ਹਾਂ। ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ, ਪਰ ਸਾਡੇ ਵੱਲੋਂ ਕੋਈ ਪਾਬੰਦੀ ਨਹੀਂ ਹੋ, ਭਾਵੇਂ ਆ ਉਹ ਬੀਜੇਪੀ, ਭਾਵੇਂ ਝਾੜੂ ਆ, ਭਾਵੇਂ ਅਕਾਲੀ ਦਲ, ਜਿਹੜਾ ਮਰਜ਼ੀ ਵੀ ਆ। ਜੇਕਰ ਕੋਈ ਸਾਡੀ ਸੈਟਲਮੈਂਟ ਕਰਾ ਦੇ, ਸਾਨੂੰ ਕੀ ਲੋੜ ਪਈ ਆ ਵੀ ਆਪਾਂ ਇੱਥੇ ਬੈਠੀਏ ਠੰਡ 'ਚ ਮਰੀਏ। ਪਰ ਇਹ ਸਰਕਾਰਾਂ ਪਤਾ ਕੀ ਸੋਚਦੀਆਂ, ਰੀੜ੍ਹ ਦੀ ਹੱਡੀ ਨੂੰ ਇਹ ਸੋਚਦੀਆਂ ਵੀ ਸਿਰ ਦੀ ਟੋਪੀ ਆ, ਐ ਲਾਈ ਚੱਕ ਕੇ ਸਿੱਟ ਦਿੱਤੀ। ਪਰ ਹੁਣ ਪਤਾ ਲੱਗਾ ਨਾ, ਪੰਪਾਂ ਤੇ ਜਾ ਕੇ ਲਾਈਨਾਂ ਦੇਖੋ, ਇਹ ਰੀੜ੍ਹ ਦੀ ਹੱਡੀ ਨੇ ਹਿਲਾਈਆਂ ਹੋਈਆਂ। ਤੇ ਜੇ ਆਪਾਂ ਕਹੀਏ ਨਾ ਵੀ ਕੋਈ ਧੱਕੇ ਨਾਲ ਡਰਾਈਵਰਾਂ ਤੋਂ ਗੇਅਰ ਪਵਾ ਲੂ, ਕੋਈ ਨਹੀਂ ਪਵਾ ਸਕਦਾ। ਜਿਹੜੇ ਇਹਨਾਂ ਦੇ ਕਾਰਾਂ ਵਾਲੇ ਡਰਾਈਵਰ ਆ ਨਾ, ਅੰਦਰੋਂ ਟੈਂਕਰ ਕੱਢਣਗੇ, ਰੋਡ ਦੇ ਦੂਜੇ ਪਾਸੇ ਲੈ ਜਾਣਗੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇਹ ਪ੍ਰੈਸ਼ਰ ਬਣਨਾ ਤਾਂ ਫੇਰ ਤੁਰਨੀ ਆ। ਠੀਕ ਹੈ ਨਹੀਂ?
ਗੱਲ ਕਰੀਏ ਤਾਂ ਕਿੰਨਾ ਚਿਰ ਤੱਕ ਇਹ ਧਰਨਾ ਪ੍ਰਦਰਸ਼ਨ ਜਿਹੜਾ ਚੱਲੇਗਾ?
ਜਿੰਨਾ ਚਿਰ ਸਾਡੀ ਮੰਗ ਨਹੀਂ ਪੂਰੀ ਹੁੰਦੀ ਜੀ, ਜੇ ਸਰਕਾਰ ਸਾਡੇ ਨਾਲ ਧੱਕਾ ਕਰੂਗੀ ਉਹਦਾ ਰਿਜ਼ਲਟ ਹੋਰ ਉਲਟ ਹੋਣਾ, ਕਿਉਂਕਿ ਮਾਲਕ ਭਾਵੇਂ ਅਗਲੇ ਡਰਾਈਵਰ ਨੂੰ ਲੱਖ ਰੁਪਈਆ ਤਨਖਾਹ ਦੇਵੇ, ਡਰਾਈਵਰ ਨੇ ਗੱਡੀ ਨਹੀਂ ਚਲਾਉਣੀ, ਡਰਾਈਵਰ ਗੱਡੀ ਨਹੀਂ ਚਲਾ ਸਕਦਾ। ਠੀਕ ਹੈ ਨਾ ਜੀ? ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਆ, ਜੇਕਰ ਤੁਸੀਂ ਇੰਡੀਆ ਨੂੰ ਕੈਨੇਡਾ ਬਣਾਉਣਾ ਚਾਹੁੰਦੇ ਆ, ਇੰਡੀਆ ਨੂੰ ਅਮਰੀਕਾ ਬਣਾਉਣਾ ਚਾਹੁੰਦੇ ਹੋ, ਉੱਥੇ ਦੇ ਕਾਨੂੰਨ ਤਾਂ ਦੇਖੋ। ਤੁਸੀਂ ਦੱਸੋ ਤਾਂ ਕੋਈ ਬਾਹਰਲੀ ਅੱਜ ਤੱਕ ਦੀ ਕੋਈ ਵੀਡੀਓ ਆਈ ਆ ਵੀ ਡਰਾਈਵਰ ਨੂੰ ਕਿਸੇ ਨੇ ਕੁੱਟਿਆ? ਦੱਸੋ। ਕਿਸੇ ਦੇਸ਼ ਦੇ ਵਿੱਚ ਸੁਣਿਆ ਵੀ ਐਕਸੀਡੈਂਟ ਹੋਇਆ ਤਾਂ ਲੋਕਾਂ ਨੇ ਡਰਾਈਵਰ ਲਾਹਿਆ, ਉਹਦਾ ਸਿਰ ਪਾੜਤਾ? ਕਦੀ ਹੋਈ ਇੱਦਾਂ? ਅਸੀਂ ਕਹਿੰਦੇ ਆ ਜੀ ਮੁੰਡੇ ਅਸੀਂ ਬਾਹਰ ਨਹੀਂ ਜਾਣ ਦੇਣੇ। ਸਾਡੇ ਭਗਵੰਤ ਭਗਵੰਤ ਮਾਨ ਹੁਣੀ ਵੀ ਇਹ ਗੱਲ ਕਰਦੇ ਆ। ਅੱਜ ਮਹਾਰਾਜ ਪੰਜਾਬ ਦੇ ਵਿੱਚ ਇਸ ਬਹੀਰ ਨੂੰ ਆਪਾਂ ਜੇ ਖਿੱਚਿਆ ਹੋਇਆ ਆ ਪੂਰੇ ਇੰਡੀਆ 'ਚ, ਕਿ ਭਗਵੰਤ ਮਾਨ ਹੁਣਾਂ ਦਾ ਇਹ ਫਰਜ਼ ਨਹੀਂ ਬਣਦਾ ਵੀ ਉਹ ਸਾਡੇ ਨਾਲ ਗੱਲਬਾਤ ਕਰਨ? ਸਾਡਾ ਰੋਸ ਹੈਗਾ ਉਹਨਾਂ ਨਾਲ, ਪਰ ਆਪਾਂ ਜੋ ਮਰਜ਼ੀ ਵੀ ਅਸੀਂ ਇਹ ਗੱਲ ਕਲੀਅਰ ਕਰ ਦਿੰਦੇ ਆ ਵੀ ਆਮ ਪਾਰਟੀ ਜੇਕਰ ਪੰਜਾਬ ਦੇ ਵਿੱਚ ਹੈਗਾ, ਸਾਡਾ ਪੰਜਾਬੀਆਂ ਦਾ ਦੁੱਖ ਨਹੀਂ ਦੀਦਾ। ਬਾਈ ਜੀ, ਜੇ ਆਪਣੇ ਪਰਿਵਾਰ ਦੇ ਆ, ਮੇਰਾ ਪਰਿਵਾਰ ਦੇ ਵਿੱਚ ਚਾਚੇ ਦਾ ਮੁੰਡਾ ਹੋਵੇ ਤੇ ਸੱਟ ਲੱਗੇ, ਕੀ ਮੈਂ ਇਹਨੂੰ ਪੁੱਛੂੰਗਾ ਨਹੀਂ? ਭਾਵੇਂ ਜੋ ਮਰਜ਼ੀ ਹੋਵੇ। ਕੀ ਨਾ ਸਰਕਾਰਾਂ ਨੂੰ ਅਸੀਂ ਦੀਦੇ ਨਹੀਂ ਹੈਗੇ? ਕੀ ਐਮ ਐਲ ਏ ਐਮ ਪੀਆਂ ਨੂੰ ਦੀਦੇ ਨਹੀਂ ਹੈਗੇ ਵੀ ਬੰਦੇ ਬੈਠੇ ਆ ਰੋਡ ਕਿਨਾਰੇ ਠੰਡ 'ਚ ਮਰਨ ਡਏ ਹੋ ਆ? ਮਹਾਰਾਜ ਸਵੇਰ ਦੇ ਅਸੀਂ ਆਏ ਹੋਏ ਆ, ਕਿ ਸਰਕਾਰ ਨੂੰ ਦੀਦਾ ਨਹੀਂ ਅਸੀਂ ਜਾ ਕੇ ਗੱਲ ਕਰੀਏ? ਸਰਕਾਰ ਪਤਾ ਕਦੋਂ ਆਉਂਦੀ ਆ? ਜਦੋਂ ਉਹ ਬੰਦ ਹੁੰਦਾ ਰੋਡ।
ਹੁਣ ਵੀਹ ਸੌ ਚੌਵੀ ਦੇ ਇਲੈਕਸ਼ਨ ਦੀ ਗੱਲ ਕਰੀਏ ਤਾਂ ਵੀਹ ਸੌ ਚੌਵੀ ਦੇ ਇਲੈਕਸ਼ਨ ਵੀ ਆ ਗਏ ਆ, ਕੀ ਸਬਕ ਸਿਖਾਇਆ ਜਾਏਗਾ?
ਉਹ ਮਹਾਰਾਜ ਦੇਖ ਲਓ, ਕਰੋੜਾਂ ਦੀ ਸੰਖਿਆ ਦੇ ਵਿੱਚ ਡਰਾਈਵਰ ਤੇ ਪਿੱਛੇ ਉਹਨਾਂ ਦੇ ਪਰਿਵਾਰ ਤੇ ਨਾਲ ਰਿਸ਼ਤੇਦਾਰ, ਤੇ ਇੰਨੀ ਕੁ ਅਸੀਂ ਬਣਾਈ ਹੋਊ ਆ ਆਪਣੇ ਬੰਦਿਆਂ ਨਾਲ, ਜਿਹਨੂੰ ਕਹਿ ਦਿੱਤਾ ਨਾ ਵੋਟ ਨਹੀਂ ਪਾਉਣੀ, ਉਹ ਫਿਰ ਨਹੀਂ ਪਾਊਗਾ। ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਇਹ ਨਹੀਂ ਹੋ ਸਕਦਾ, ਕਿਉਂਕਿ ਸਭ ਤੋਂ ਪਹਿਲਾਂ ਆਪਣਾ ਢਿੱਡ, ਫੇਰ ਪਾਰਟੀਆਂ, ਫੇਰ ਸਭ ਕੁਝ। ਜਿਹਨੇ ਸਾਡੇ ਢਿੱਡ ਤੇ ਲੱਤ ਮਾਰਤੀ, ਉਹਨੂੰ ਵੋਟ ਕਿਉਂ ਪਾਵਾਂਗੇ? ਜੇਕਰ ਹੁਣ ਝਾੜੂ ਸਾਡੇ ਨਾਲ ਨਹੀਂ ਖੜੂਗਾ, ਮੈਂ ਕਹਿੰਦਾ ਝਾੜੂ ਨਹੀਂ ਖੜਦਾ ਨਾ, ਜੇ ਆਜ਼ਾਦ ਆਜ਼ਾਦ ਬੰਦਾ ਕੋਈ ਵੀ, ਭਾਵੇਂ ਕੋਈ ਕੂੜਾ ਚੱਕਣ ਵਾਲਾ ਵੀ ਖੜ ਜਾਵੇ, ਉਹਨੂੰ ਵੋਟ ਪਾਵਾਂਗੇ, ਕਿਉਂਕਿ ਜੇ ਸਾਡੇ ਦੁੱਖ 'ਚ ਨਹੀਂ ਤੁਸੀਂ ਸਾਡੇ ਸਹਾਈ ਹੋ ਸਕਦੇ ਤਾਂ ਫਿਰ ਅਸੀਂ ਤੁਹਾਨੂੰ ਬਣਾ ਕੇ ਲੈਣਾ ਵੀ ਕੀ ਆ?
ਕੀ ਤੁਹਾਡਾ ਕੋਈ ਕੋਈ ਤੁਹਾਡੇ ਮੈਂਬਰ ਨੂੰ ਨਹੀਂ ਪਤਾ ਵੀ ਅੱਜ ਇਹ ਲੋਕੀ ਇੱਥੇ ਬੈਠੇ ਹੋ ਆ? ਮੇਰੀ ਫੇਸਬੁੱਕ ਦੇ ਉੱਤੇ ਮੈਂ ਕਦੋਂ ਦਾ ਜ਼ੋਰ ਲਾ ਰਿਹਾ ਵੀ ਭਾਈ ਸਾਨੂੰ ਆਹ ਤਕਲੀਫ ਆ, ਵੀ ਸਾਡਾ ਕੋਈ ਹੱਲ ਕਰੋ, ਕੋਈ ਹੱਲ ਕਰੋ। ਉੱਦਾਂ ਤੁਸੀਂ ਜਿੱਲੇ ਵੋਟਾਂ ਦਾ ਮੁੱਦਾ ਹੁੰਦਾ, ਉਹਲੇ ਤੁਸੀਂ ਇਕੱਲੇ ਇਕੱਲੇ ਦੇ ਘਰ ਜਾਂਦੇ ਆ। ਅੱਜ ਤਾਂ ਮਹਾਰਾਜ ਆਹ ਸਾਡਾ ਸੱਤ ਅੱਠ ਸੌ ਬੰਦੇ ਦਾ ਇਕੱਠ ਆ, ਇਹਨਾਂ ਦੇ ਪਰਿਵਾਰ ਆ, ਅੱਜ ਤੁਹਾਨੂੰ ਇੱਕ ਵੀ ਨਹੀਂ ਦਿਖ ਰਿਹਾ ਵੀ ਅਸੀਂ ਜਾ ਕੇ ਪੁੱਛੀਏ ਸਹੀ ਤੁਹਾਨੂੰ ਤਕਲੀਫ ਕੀ ਆ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ?
ਮੰਗਾਂ ਦੇਖੋ ਜੀ, ਮੇਨਲੀ ਹੈਗੀਆਂ ਆਪਣੀਆਂ ਦੋ, ਠੀਕ ਹੈ ਨੇ ਜੀ। ਇੱਕ ਤਾਂ ਜਿਹੜਾ ਐਕਸੀਡੈਂਟ ਤੋਂ ਬਾਅਦ ਡਰਾਈਵਰ ਦੇ ਨਾਲ ਕੋਈ ਉਹਨੂੰ ਗਾਲੀ ਗਲੋਚ ਕਰਦਾ, ਕਿਉਂਕਿ ਸਭ ਦੀ ਇੱਜ਼ਤ ਇੱਕੋ ਜਿਹੀ ਆ। ਅਸੀਂ ਮੰਤਰੀ ਨੂੰ ਗਾਲ ਕੱਢੀਏ ਤਾਂ ਚੱਕ ਕੇ ਅੰਦਰ ਦੇ ਦੇਣਗੇ, ਡਰਾਈਵਰ ਬੰਦੇ ਨਹੀਂ ਹੁੰਦੇ? ਮੰਤਰੀ ਦੀਆਂ ਚਾਰ ਲੱਤਾਂ। ਸਾਡੇ ਡਰਾਈਵਰ ਦੀ ਫੁੱਲ ਰਿਸਪੈਕਟ ਚਾਹੀਦੀ ਆ। ਜਿਹੜਾ ਬੰਦਾ ਡਰਾਈਵਰ ਨੂੰ ਐਕਸੀਡੈਂਟ ਤੋਂ ਬਾਅਦ ਜਾਂ ਰੋਡ ਤੇ ਕੋਈ ਵੀ ਗੱਲਬਾਤ ਹੋ ਜਾਂਦੀ ਆ, ਕੋਈ ਹੈਪਨ ਹੋ ਜਾਂਦੀ ਆ, ਜਿਹੜਾ ਬੰਦਾ ਡਰਾਈਵਰ ਦੇ ਨਾਲ ਬਦਤਮੀਜ਼ੀ ਕਰੇਗਾ ਜਾਂ ਕਰ ਉੱਤੇ ਹੱਥ ਚੱਕੇਗਾ, ਉਹਦੇ ਤੇ ਫੁੱਲ ਕਾਰਵਾਈ, ਉਹਦੇ ਤੇ ਬਕਾਇਦਾ ਧਾਰਾ ਲੱਗੇ। ਜੇਕਰ ਡਰਾਈਵਰ ਦੇ ਪੂਰੀ ਸੱਟ ਫੇਟ ਲੱਗ ਜਾਂਦੀ, ਐਮ ਐਲ ਆਰ ਕਟਾ ਕੇ ਉਹਦੇ ਉੱਤੇ ਪਰਚਾ ਕੀਤਾ ਜਾਊਗਾ ਤੇ ਉਹਦੇ 'ਚ ਡਰਾਈਵਰ ਰਾਜੀਨਾਮਾ ਨਹੀਂ ਕਰੂਗਾ। ਉਹ ਆਪਾਂ ਡਰਾਈਵਰਾਂ ਨੂੰ ਪਹਿਲੇ ਕਹਿ ਦਿੰਦੇ, ਕਰੂੰਗੇ ਰਾਜੀਨਾਮਾ ਪੈਸੇ ਲੈ ਕੇ?